ਕੀ ਤੁਹਾਨੂੰ ਪਤਾ ਹੈ ਕਿ ਇੰਡੀਆ ਦੇ ਵਿੱਚ ਅੱਜ ਵੀ ਇੱਕ ਅਜਿਹਾ ਪਿੰਡ ਹੈ ਜਿੱਥੋਂ ਦੇ ਲੋਕ ਆਪਣੇ ਗਾਵਾਂ ਤੇ ਮੱਝਾਂ ਦੇ ਦੁੱਧ ਨੂੰ ਕਿਤੇ ਵੀ ਨਹੀਂ ਵੇਚਦੇ ਜਾਂ ਕਹੀਏ ਡੈਰੀ ਦੇ ਵਿੱਚ ਨਹੀਂ ਪਾਉਂਦੇ, ਉਹ ਸਿਰਫ ਆਪਸ ਦੇ ਵਿੱਚ ਹੀ ਵੰਡ ਲੈਂਦੇ ਨੇ। ਇਹ ਚੀਜ਼ ਦੇ ਪਿੱਛੇ ਕਾਰਨ ਕੀ ਹੈ ਤੇ ਕਿਉਂ ਜਮਨਾ ਨਦੀ ਦੇ ਕਿਨਾਰੇ ਬਣਿਆ ਹੋਇਆ ਤਾਜ ਮਹਿਲ, ਚਾਹੇ ਜਮਨਾ ਨਦੀ ਦੇ ਵਿੱਚ ਕਿੰਨਾ ਵੀ ਹੜ੍ਹ ਕਿਉਂ ਨਾ ਆ ਜਾਵੇ, ਤਾਜ ਮਹਿਲ ਦੇ ਵਿੱਚ ਜਮਨਾ ਨਦੀ ਦਾ ਪਾਣੀ ਬਿਲਕੁਲ ਵੀ ਨਹੀਂ ਜਾਂਦਾ, ਇਸ ਦੇ ਪਿੱਛੇ ਕੀ ਕਾਰਨ ਹੈ? ਤੇ ਇੰਡੀਆ ਦੇ ਵਿੱਚ ਉਹ ਕਿਹੜੀ ਜਗ੍ਹਾ ਹੈ ਜਿੱਥੇ ਤੁਸੀਂ ਅੱਜ ਵੀ ਏਲੀਅਨ ਨੂੰ ਦੇਖ ਸਕਦੇ ਹੋ? ਤੇ ਸੜਕ ਦੇ ਉੱਪਰ ਇਸ ਤਰ੍ਹਾਂ ਦੀਆਂ ਤਾਰਾਂ ਕਿਉਂ ਰੱਖੀਆਂ ਹੁੰਦੀਆਂ ਨੇ? ਤੇ ਚੀਨ ਦੀ ਦੀਵਾਰ ਦੇ ਬਾਰੇ ਅੱਜ ਤੱਕ ਕਿਹੜੀ ਅਜਿਹੀ ਚੀਜ਼ ਹੈ ਜਿਹੜੀ ਸਾਨੂੰ ਹੁਣ ਤੱਕ ਗਲਤ ਦੱਸੀ ਜਾ ਰਹੀ ਹੈ? ਤੇ ਇਸ ਕੁੜੀ ਨੇ ਆਪਣੇ ਆਪ ਨੂੰ ਬਾਰਬੀ ਡੋਲ ਬਣਾਉਣ ਦੇ ਲਈ ਆਪਣੇ ਉੱਪਰ ਨੱਬੇ ਲੱਖ ਰੁਪਏ ਕਿਉਂ ਖਰਚ ਦਿੱਤੇ? ਅਜਿਹੀ ਰੌਚਕ ਤੱਥ ਜਾਣਨ ਲਈ ਜੁੜੇ ਰਹੋ ਮੇਰੇ ਨਾਲ। ਮੈਂ ਹਾਂ ਤੁਹਾਡਾ ਹੋਸਟ ਜਸਪ੍ਰੀਤ ਸਿੰਘ ਤੇ ਤੁਸੀਂ ਦੇਖ ਰਹੇ ਹੋ Jot Tv. ਆਪਾਂ ਸਾਰਿਆਂ ਨੇ ਇਹ ਗੱਲ ਕਈ ਵਾਰ ਪੜ੍ਹੀ ਅਤੇ ਸੁਣੀ ਹੈ ਕਿ the Great Wall of China ਜਾਂ ਕਹੀਏ ਚਾਈਨਾ ਦੀ ਦੀਵਾਰ ਸਪੇਸ ਤੋਂ ਵੀ ਦਿਖਾਈ ਦਿੰਦੀ ਹੈ, ਪਰ ਤੁਹਾਨੂੰ ਯਕੀਨ ਨਹੀਂ ਹੋਵੇਗਾ ਕਿ ਨਾਸਾ ਨੇ ਦੱਸਿਆ ਹੈ ਕਿ ਇਹ ਬਿਲਕੁਲ ਗਲਤ ਹੈ। ਇਹ ਬਿਲਕੁਲ ਕਿਤਾਬਾਂ ਦੇ ਵਿੱਚ ਗਲਤ ਦੱਸਿਆ ਗਿਆ ਹੈ। ਨਾਸਾ ਨੇ ਆਪ ਇਸ ਦੀ ਪੁਸ਼ਟੀ ਕੀਤੀ ਹੈ। ਚੀਨ ਦੀ ਇਹ ਦੀਵਾਰ ਇੱਕੀ ਸੌ ਕਿਲੋਮੀਟਰ ਲੰਬੀ ਜ਼ਰੂਰ ਹੈ, ਪਰ ਇਹ ਵੀਹ ਫੁੱਟ ਹੀ ਉੱਚੀ ਹੈ ਤੇ ਪੰਜ ਛੇ ਮੀਟਰ ਹੀ ਚੌੜੀ ਹੈ। ਇੱਥੋਂ ਹੀ ਇਹ ਪ੍ਰੂਫ ਹੋ ਜਾਂਦਾ ਹੈ ਕਿ ਚਾਹੇ ਇਹ ਚਾਈਨਾ ਦੀ ਦੀਵਾਰ ਬਹੁਤ ਜ਼ਿਆਦਾ ਲੰਬੀ ਹੈ, ਪਰ ਇਸ ਦੀ ਚੌੜਾਈ ਅਤੇ ਉਚਾਈ ਇੰਨੀ ਜ਼ਿਆਦਾ ਨਹੀਂ ਹੈ ਕਿ ਇਸ ਨੂੰ ਸਪੇਸ ਤੋਂ ਦੇਖਿਆ ਜਾ ਸਕੇ। ਸਪੇਸ ਤੋਂ ਤਾਂ ਬਹੁਤ ਦੂਰ ਦੀ ਗੱਲ ਹੈ ਕਿ ਇਹ ਧਰਤੀ ਤੋਂ ਕੁਝ ਦੂਰ ਦੇ ਉੱਪਰ ਛੱਡੇ ਗਏ ਸੈਟੇਲਾਈਟ ਦੇ ਉੱਪਰੋਂ ਵੀ ਇਹ ਦੀਵਾਰ ਸਾਨੂੰ ਨਹੀਂ ਦਿਖਾਈ ਦਿੰਦੀ। ਆਗਰੇ ਦੇ ਵਿੱਚ ਜਮਨਾ ਨਦੀ ਦੇ ਕਿਨਾਰੇ ਤਾਜ ਮਹਿਲ ਬਣਿਆ ਹੋਇਆ ਹੈ ਤੇ ਜਮਨਾ ਨਦੀ ਦਾ ਪਾਣੀ ਜਦੋਂ ਵੀ ਬਹੁਤ ਜ਼ਿਆਦਾ ਵੱਧ ਜਾਂਦਾ ਹੈ ਤਾਂ ਹਰ ਇੱਕ ਦੇ ਮਨ ਦੇ ਵਿੱਚ ਆਉਂਦਾ ਹੈ ਕਿ ਇਸ ਵਾਰ ਤਾਂ ਇਸ ਦਾ ਪਾਣੀ ਤਾਜ ਮਹਿਲ ਦੇ ਅੰਦਰ ਚਲਿਆ ਜਾਵੇਗਾ, ਪਰ ਕਦੇ ਵੀ ਜਮਨਾ ਨਦੀ ਦਾ ਪਾਣੀ ਤਾਜ ਮਹਿਲ ਦੇ ਅੰਦਰ ਨਹੀਂ ਜਾਂਦਾ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਤਾਜ ਮਹਿਲ ਨੂੰ ਇੱਕ ਬਹੁਤ ਜ਼ਿਆਦਾ ਉੱਚੇ ਚਬੂਤਰੇ ਦੇ ਉੱਪਰ ਬਣਾਇਆ ਗਿਆ ਹੈ ਤੇ ਇਸ ਦੀ ਜਿਹੜੀਆਂ ਦੀਵਾਰਾਂ ਨੇ ਸਾਈਡ ਦੀਆਂ, ਉਹ ਇਸ ਤਰ੍ਹਾਂ ਦੇ ਨਾਲ ਡਿਜ਼ਾਈਨ ਕੀਤੀਆਂ ਗਈਆਂ ਨੇ, ਚਾਹੇ ਜਮਨਾ ਨਦੀ ਦਾ ਪਾਣੀ ਕਿੰਨਾ ਵੀ ਕਿਉਂ ਨਾ ਵੱਧ ਜਾਵੇ, ਇਹ ਤਾਜ ਮਹਿਲ ਦੇ ਅੰਦਰ ਕਦੇ ਵੀ ਨਹੀਂ ਜਾ ਸਕੇਗਾ। ਤੇ ਜਦੋਂ ਹੀ ਜਮਨਾ ਨਦੀ ਦੇ ਵਿੱਚ ਪਾਣੀ ਵੱਧਦਾ ਹੈ ਤਾਂ ਉਹ ਤਾਜ ਮਹਿਲ ਦੇ ਲਈ ਸੋਨੇ ਤੇ ਸੁਹਾਗੇ ਵਾਲਾ ਕੰਮ ਕਰਦਾ ਹੈ, ਕਿਉਂਕਿ ਤਾਜ ਮਹਿਲ ਦੀਆਂ ਨੀਹਾਂ ਦੇ ਵਿੱਚ ਇੱਕ ਅਜਿਹੀ ਲੱਕੜੀ ਲਗਾਈ ਗਈ ਹੈ ਜਿਸ ਨੂੰ ਜਦੋਂ ਪਾਣੀ ਟੱਚ ਕਰਦਾ ਹੈ ਤਾਂ ਪਾਣੀ ਵਿਚਲੀ ਆਕਸੀਜਨ ਦੇ ਨਾਲ ਇਹ ਲੱਕੜੀ ਹੋਰ ਜ਼ਿਆਦਾ ਮਜ਼ਬੂਤ ਹੋ ਜਾਂਦੀ ਹੈ। ਇਸ ਕਰਕੇ ਹੀ ਤਾਜ ਮਹਿਲ ਦੀ ਮਜ਼ਬੂਤੀ ਹਮੇਸ਼ਾ ਇੰਨੀ ਜ਼ਿਆਦਾ ਬਣੀ ਰਹਿੰਦੀ ਹੈ। ਤੁਸੀਂ ਵੀ ਕਈ ਵਾਰ ਸੜਕ ਦੇ ਉੱਪਰ ਇਸ ਤਰ੍ਹਾਂ ਦੀਆਂ ਲੰਬੀਆਂ ਲੰਬੀਆਂ ਤਾਰਾਂ ਜਾਂ ਕਹੀਏ ਟਿਊਬਾਂ ਜ਼ਰੂਰ ਲੱਗੀਆਂ ਦੇਖੀਆਂ ਹੋਣਗੀਆਂ। ਤੁਹਾਡੇ ਮਨ ਦੇ ਵਿੱਚ ਵੀ ਇਹ ਵਿਚਾਰ ਜ਼ਰੂਰ ਆਇਆ ਹੋਵੇਗਾ ਕਿ ਇਹ ਕਿਉਂ ਲੱਗੀਆਂ ਹੁੰਦੀਆਂ ਨੇ। ਤੁਹਾਨੂੰ ਦੱਸ ਦਿੰਦੇ ਕਿ ਇਹਨਾਂ ਤਾਰਾਂ ਜਾਂ ਇਹਨਾਂ ਟਿਊਬ ਨੂੰ ਪੈਨਾਮੈਟ੍ਰਿਕ ਰੋਡ ਟਿਊਬ ਕਹਿੰਦੇ ਨੇ। ਇਹ ਜਿਹੜੀਆਂ ਤਾਰਾਂ ਹੁੰਦੀਆਂ ਨੇ, ਇਹਨਾਂ ਨੂੰ ਸੜਕ ਦੇ ਉੱਪਰ ਵਿਛਾ ਦਿੱਤਾ ਜਾਂਦਾ ਹੈ ਤੇ ਫਿਰ ਉਹਨਾਂ ਨੂੰ ਇੱਕ ਬਾਕਸ ਦੇ ਨਾਲ ਕਨੈਕਟ ਕਰ ਦਿੱਤਾ ਜਾਂਦਾ ਹੈ। ਇਸ ਤੋਂ ਬਾਅਦ ਜਿੰਨੇ ਵੀ ਕੋਈ ਵਹੀਕਲ, ਕਾਰਾਂ, ਗੱਡੀਆਂ, ਸਕੂਟਰ ਇਹਨਾਂ ਤਾਰਾਂ ਦੇ ਉੱਪਰ ਦੀ ਲੰਘਦੇ ਨੇ ਤਾਂ ਇਹ ਬਾਕਸ ਉਹਨਾਂ ਨੂੰ ਕਾਊਂਟ ਕਰਦਾ ਰਹਿੰਦਾ ਹੈ ਜਾਂ ਕਹੀਏ ਉਹਨਾਂ ਦੀ ਗਿਣਤੀ ਕਰਦਾ ਰਹਿੰਦਾ ਹੈ। ਤੇ ਇਹ ਸਾਰੇ ਡਾਟੇ ਦੇ ਨਾਲ ਰੋਡ ਬਣਾਉਣ ਵਾਲਿਆਂ ਨੂੰ ਅੰਦਾਜ਼ਾ ਹੋ ਜਾਂਦਾ ਹੈ ਕਿ ਇੱਕ ਦਿਨ ਦੇ ਵਿੱਚ ਇਹ ਸੜਕ ਦੇ ਉੱਪਰ ਦੀ ਕਿੰਨੇ ਵਹੀਕਲ ਜਾਂ ਕਹੀਏ ਕਿੰਨੀਆਂ ਗੱਡੀਆਂ, ਕਾਰਾਂ ਨਿਕਲਦੀਆਂ ਨੇ। ਤੇ ਫਿਰ ਇਹੀ ਗਿਣਤੀ ਦੇ ਆਧਾਰ ਤੇ ਇਹ ਰੋਡ ਨੂੰ ਬਣਾਇਆ ਜਾਂਦਾ ਹੈ ਕਿ ਇਸ ਨੂੰ ਕਿੰਨਾ ਜ਼ਿਆਦਾ ਮਜ਼ਬੂਤ ਰੱਖਿਆ ਜਾਵੇ ਤਾਂ ਕਿ ਡੇਲੀ ਇਸ ਦੇ ਉੱਪਰ ਇੰਨੀਆਂ ਗੱਡੀਆਂ ਚੱਲ ਸਕਣ ਤੇ ਇਸ ਰੋਡ ਨੂੰ ਕੋਈ ਨੁਕਸਾਨ ਨਾ ਹੋਵੇ। ਇਸ ਤੋਂ ਇਹ ਫਾਇਦਾ ਹੁੰਦਾ ਹੈ ਕਿ ਜਿਹੜੀਆਂ ਸੜਕਾਂ ਦੇ ਉੱਪਰ ਦੀ ਜ਼ਿਆਦਾ ਟ੍ਰੈਫਿਕ ਨਿਕਲਣਾ ਹੁੰਦਾ ਹੈ, ਉਹ ਸੜਕਾਂ ਨੂੰ ਹੋਰ ਜ਼ਿਆਦਾ ਮਜ਼ਬੂਤ ਬਣਾਇਆ ਜਾਂਦਾ ਹੈ।
ਅੱਜ ਦੇ ਜ਼ਮਾਨੇ ਦੇ ਵਿੱਚ ਪਾਣੀ ਵੀ ਫ੍ਰੀ ਨਹੀਂ ਮਿਲਦਾ, ਪਰ ਫਿਰ ਵੀ ਇੰਡੀਆ ਦੇ ਵਿੱਚ ਇੱਕ ਅਜਿਹਾ ਪਿੰਡ ਹੈ ਜਿੱਥੇ ਜਾ ਕੇ ਤੁਸੀਂ ਦੁੱਧ, ਦਹੀਂ, ਲੱਸੀ ਜਾਂ ਦੁੱਧ ਤੋਂ ਬਣੀ ਕੋਈ ਵੀ ਚੀਜ਼ ਫ੍ਰੀ ਦੇ ਵਿੱਚ ਲੈ ਸਕਦੇ ਹੋ। ਅਸੀਂ ਗੱਲ ਕਰ ਰਹੇ ਹਾਂ ਹਰਿਆਣੇ ਦੇ ਭਿਵਾਨੀ ਜ਼ਿਲ੍ਹੇ ਦੇ ਨਾਥਵਾਸ ਪਿੰਡ ਦੀ। ਇੱਥੋਂ ਦੇ ਲੋਕ ਮੱਝਾਂ ਤੇ ਗਾਵਾਂ ਤਾਂ ਜ਼ਰੂਰ ਪਾਲਦੇ ਨੇ, ਪਰ ਉਹਨਾਂ ਤੋਂ ਨਿਕਲੇ ਦੁੱਧ, ਦਹੀਂ, ਮੱਖਣ ਨੂੰ ਇਹ ਵੇਚਦੇ ਨਹੀਂ, ਬਲਕਿ ਆਪਸ ਦੇ ਵਿੱਚ ਹੀ ਵੰਡਦੇ ਨੇ, ਕਿਉਂਕਿ ਇਹ ਲੋਕਾਂ ਦਾ ਮੰਨਣਾ ਹੈ ਕਿ ਜੇਕਰ ਇਹਨਾਂ ਨੇ ਦੁੱਧ ਤੋਂ ਬਣੀ ਹੋਈ ਕੋਈ ਵੀ ਚੀਜ਼ ਕਿਸੇ ਨੂੰ ਵੇਚੀ ਤਾਂ ਇਹਨਾਂ ਦੇ ਪਸ਼ੂਆਂ ਦੀ ਮੌਤ ਹੋ ਜਾਵੇਗੀ। ਇਸ ਪਿੰਡ ਦੇ ਵਿੱਚ ਜਿਹੜੀ ਇਹ ਪ੍ਰਥਾ ਚੱਲ ਰਹੀ ਹੈ, ਇਹ ਅੱਜ ਦੀ ਨਹੀਂ ਬਲਕਿ ਡੇਢ ਸੌ ਸਾਲ ਪੁਰਾਣੀ ਹੈ, ਕਿਉਂਕਿ ਡੇਢ ਸੌ ਸਾਲ ਪਹਿਲਾਂ ਇਸ ਪਿੰਡ ਦੇ ਵਿੱਚ ਇੱਕ ਬਹੁਤ ਜ਼ਿਆਦਾ ਭਾਰੀ ਮਹਾਮਾਰੀ ਆਈ ਸੀ ਤੇ ਇਹ ਮਹਾਮਾਰੀ ਦੇ ਕਾਰਨ ਇਹ ਪਿੰਡ ਦੇ ਵਿੱਚ ਜਿੰਨੇ ਵੀ ਪਾਲਤੂ ਪਸ਼ੂ ਸਨ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦੀ ਮੌਤ ਹੋ ਜਾਂਦੀ ਹੈ ਤੇ ਇਹ ਸਾਰੇ ਪਿੰਡ ਦੇ ਵਿੱਚ ਦੁੱਧ ਤੇ ਦਹੀਂ ਦੀ ਕਮੀ ਹੋ ਜਾਂਦੀ ਹੈ। ਇਸ ਤੋਂ ਬਾਅਦ ਇਸ ਪਿੰਡ ਦੇ ਵਿੱਚ ਕੋਈ ਸੰਤ ਆਉਂਦੇ ਨੇ ਤੇ ਜਿੰਨੇ ਵੀ ਪਿੰਡ ਦੇ ਵਿੱਚ ਬਾਕੀ ਬਚੇ ਹੋਏ ਪਸ਼ੂ ਹੁੰਦੇ ਨੇ, ਉਹ ਸਾਰਿਆਂ ਨੂੰ ਇੱਕ ਪਿੱਪਲ ਦੇ ਦਰਖਤ ਦੇ ਨਾਲ ਬੰਨ੍ਹ ਕੇ ਪਿੰਡ ਵਾਲੇ ਨੂੰ ਕਹਿੰਦੇ ਨੇ ਕਿ ਅੱਜ ਤੋਂ ਬਾਅਦ ਤੁਸੀਂ ਇਹਨਾਂ ਪਸ਼ੂਆਂ ਤੋਂ ਬਣੇ ਹੋਏ ਦੁੱਧ ਦਹੀਂ ਨੂੰ ਨਹੀਂ ਵੇਚਣਾ। ਇਸ ਤੋਂ ਬਾਅਦ ਸਾਰਾ ਪਿੰਡ ਹੀ ਦੁੱਧ ਵੇਚਣਾ ਬੰਦ ਕਰ ਦਿੰਦਾ ਹੈ ਤੇ ਹੌਲੀ-ਹੌਲੀ ਪਿੰਡ ਦੇ ਹਾਲਾਤ ਵੀ ਸੁਧਰਨ ਲੱਗਦੇ ਨੇ। ਇਸ ਤੋਂ ਬਾਅਦ ਇਹ ਪਿੰਡ ਦੇ ਲੋਕਾਂ ਨੇ ਕਦੇ ਵੀ ਦੁੱਧ ਨੂੰ ਨਹੀਂ ਵੇਚਿਆ ਤੇ ਨਾ ਹੀ ਕਿਸੇ ਬਿਮਾਰੀ ਦੇ ਕਾਰਨ ਇਹਨਾਂ ਦੇ ਪਿੰਡ ਦੇ ਵਿੱਚ ਉਸ ਤੋਂ ਬਾਅਦ ਕਿਸੇ ਜਾਨਵਰ ਦੀ ਮੌਤ ਹੋਈ। ਜੇਕਰ ਤੁਹਾਡੇ ਮਨ ਦੇ ਵਿੱਚ ਵੀ ਏਲੀਅਨ ਨੂੰ ਦੇਖਣ ਦੀ ਇੱਛਾ ਹੈ ਤਾਂ ਇਹ ਇੱਛਾ ਨੂੰ ਪੂਰਾ ਕਰਨ ਦੇ ਲਈ ਤੁਹਾਨੂੰ ਹਿਮਾਚਲ ਪ੍ਰਦੇਸ਼ ਦੇ ਲਾਹੌਲ ਤੇ ਸਪੀਤੀ ਦੇ ਵਿੱਚ ਜਾਣਾ ਪਵੇਗਾ। ਇੱਥੇ ਤੁਹਾਨੂੰ ਚੰਦਰਤਾਲ ਲੇਕ ਮਿਲੇਗੀ, ਜਿੱਥੇ ਬਹੁਤ ਸਾਰੇ ਯੂ ਐਫ ਓ ਯਾਨੀ ਕਿ ਏਲੀਅਨ ਦੇ ਜਹਾਜ਼ ਆਉਂਦੇ ਰਹਿੰਦੇ ਨੇ। ਸਾਲ ਦੋ ਹਜ਼ਾਰ ਪੰਜ ਦੇ ਵਿੱਚ ਇਸਰੋ ਨੇ ਇਹ ਜਗ੍ਹਾ ਦੇ ਉੱਪਰ ਇੱਕ ਅਜਿਹੇ ਗੁਬਾਰੇ ਨੂੰ ਵੀ ਦੇਖਿਆ ਸੀ ਜਿਹੜਾ ਆਪਣਾ ਰੰਗ ਬਦਲ ਰਿਹਾ ਸੀ ਤੇ ਨਾਲ ਹੀ ਆਪਣੀ ਹਾਈਟ ਅਤੇ ਆਪਣਾ ਸ਼ੇਪ ਵੀ ਬਦਲ ਰਿਹਾ ਸੀ। ਹਾਲਾਂਕਿ ਇੱਥੇ ਰਹਿਣ ਵਾਲੇ ਲੋਕਲ ਲੋਕਾਂ ਦਾ ਮੰਨਣਾ ਹੈ ਕਿ ਇਸ ਲੇਕ ਦੇ ਵਿੱਚ ਪਰੀਆਂ ਰਹਿੰਦੀਆਂ ਨੇ। ਇਸ ਦੇ ਪਿੱਛੇ ਸਿਰਫ ਦੋ ਹੀ ਕਾਰਨ ਹੋ ਸਕਦੇ ਨੇ। ਪਹਿਲਾ ਕਾਰਨ ਤਾਂ ਇਹ ਹੈ ਕਿ ਇਹ ਲੇਕ ਪੰਦਰਾਂ ਸੌ ਫੁੱਟ ਦੀ ਉਚਾਈ ਦੇ ਉੱਤੇ ਹੈ, ਜਿਸ ਦੇ ਕਾਰਨ ਇੱਥੇ ਪਹੁੰਚਣ ਵੇਲੇ ਲੋਕਾਂ ਦਾ ਆਕਸੀਜਨ ਲੈਵਲ ਘੱਟ ਹੋ ਜਾਂਦਾ ਹੈ, ਜਿਸ ਦਾ ਅਸਰ ਲੋਕਾਂ ਦੇ ਦਿਮਾਗ ਦੇ ਉੱਤੇ ਪੈਂਦਾ ਹੈ ਤੇ ਉਹ ਇਲੂਜ਼ਨ ਬਣਾਉਣ ਲੱਗ ਜਾਂਦੇ ਨੇ ਆਪਣੇ ਦਿਮਾਗ ਦੇ ਵਿੱਚ। ਦੂਜਾ, ਇਹ ਇੰਡੀਆ ਤੇ ਚਾਈਨਾ ਦੇ ਬਾਰਡਰ ਦੇ ਉੱਪਰ ਹੈ ਤੇ ਚਾਈਨਾ ਅਕਸਰ ਹੀ ਇਹ ਜਗ੍ਹਾ ਦੇ ਉੱਪਰ ਆਪਣੇ ਡਰੋਨ ਅਤੇ ਆਪਣੇ ਗੁਬਾਰੇ ਭੇਜਦਾ ਰਹਿੰਦਾ ਹੈ ਜਾਸੂਸੀ ਕਰਨ ਦੇ ਲਈ। ਤੇ ਇਸ ਦੇ ਪਿੱਛੇ ਅਸਲ ਸੱਚ ਕੀ ਹੈ, ਇਸ ਦੇ ਉੱਪਰ ਤਾਂ ਹਜੇ ਤੱਕ ਵੀ ਪਰਦਾ ਪਿਆ ਹੈ। ਅੱਜ ਸਾਨੂੰ ਧਰਤੀ ਦੇ ਉੱਪਰ ਤਰ੍ਹਾਂ ਤਰ੍ਹਾਂ ਦੇ ਜੀਵ ਜੰਤੂ ਮਿਲ ਜਾਣਗੇ, ਪਰ ਜੇਕਰ ਆਪਾਂ ਸਭ ਤੋਂ ਸਿਆਣੇ ਜੀਵ ਜੰਤੂ ਦੀ ਗੱਲ ਕਰੀਏ ਤਾਂ ਉਸ ਦੇ ਵਿੱਚ ਪਹਿਲੇ ਨੰਬਰ ਤੇ ਨਾਮ ਇਨਸਾਨ ਦਾ ਹੀ ਆਉਂਦਾ ਹੈ। ਪਰ ਅੱਜ ਤੱਕ ਵੀ ਇਨਸਾਨ ਇਹ ਨਹੀਂ ਪਤਾ ਲਗਾ ਸਕਿਆ ਕਿ ਉਸ ਦੀ ਧਰਤੀ ਦੇ ਉੱਪਰ ਉਤਪਤੀ ਕਿਸ ਤਰ੍ਹਾਂ ਹੋਈ ਹੈ। ਸਾਇੰਟਿਸਟ ਦਾ ਮੰਨਣਾ ਹੈ ਕਿ ਜਦੋਂ ਧਰਤੀ ਦੀ ਉਤਪਤੀ ਹੋਈ ਸੀ, ਉਦੋਂ ਉਸ ਦੇ ਨਾਲ ਹੀ ਜਿਹੜੇ ਐਟਮ ਅਤੇ ਮੋਲੀਕਿਊਲ ਡਿਵੈਲਪ ਹੋਏ ਸੀ, ਉਹਨਾਂ ਤੋਂ ਹੀ ਇਨਸਾਨਾਂ ਦੀ ਉਤਪਤੀ ਹੋਈ ਸੀ। ਪਰ ਹਜੇ ਤੱਕ ਵੀ ਇਹ ਗੱਲ ਕਲੀਅਰ ਨਹੀਂ ਹੋਈ ਕਿ ਜਿਹੜੇ ਐਟਮ ਤੇ ਮੋਲੀਕਿਊਲ ਸਨ, ਇਹ ਧਰਤੀ ਦੇ ਨਾਲ ਹੀ ਬਣੇ ਸਨ ਜਾਂ ਕਿਸੇ ਦੂਜੇ ਗ੍ਰਹਿ ਤੋਂ ਧਰਤੀ ਦੇ ਉੱਪਰ ਆਏ ਸੀ। ਮੱਛਰਾਂ ਤੋਂ ਬਚਣ ਦੇ ਲਈ ਅਸੀਂ ਬਹੁਤ ਸਾਰੇ ਢੰਗ ਤਰੀਕੇ ਵਰਤਦੇ ਹਾਂ। ਉਹਨਾਂ ਦੇ ਵਿੱਚੋਂ ਇੱਕ ਹੈ ਮੋਸਕੀਟੋ ਸਪਰੇ। ਇਹ ਸਪਰੇ ਨੂੰ ਕਈ ਤਰ੍ਹਾਂ ਦੇ ਕੈਮੀਕਲਾਂ ਦੇ ਨਾਲ ਮਿਲਾ ਕੇ ਬਣਾਇਆ ਜਾਂਦਾ ਹੈ ਤੇ ਜਿਹੜੇ ਇਹ ਕੈਮੀਕਲ ਹੁੰਦੇ ਨੇ, ਇਹ ਮੱਛਰ ਦੇ ਜਿਹੜੇ ਸੈਂਸਰ ਹੁੰਦੇ ਨੇ, ਕੁਝ ਸਮੇਂ ਦੇ ਲਈ ਉਹਨਾਂ ਨੂੰ ਨਿਊਟਰਲ ਕਰ ਦਿੰਦੇ ਨੇ ਤੇ ਜਿਸ ਇਨਸਾਨ ਨੇ ਆਪਣੇ ਉੱਪਰ ਇਹ ਸਪਰੇ ਕੀਤੀ ਹੁੰਦੀ ਹੈ ਤੇ ਮੱਛਰ ਉਸ ਇਨਸਾਨ ਨੂੰ ਇਸ ਕਰਕੇ ਲੱਭ ਹੀ ਨਹੀਂ ਪਾਉਂਦਾ। ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਇਹ ਸਪਰੇ ਲਗਾਉਣ ਤੋਂ ਬਾਅਦ ਇਨਸਾਨ ਮੱਛਰ ਦੇ ਸਾਹਮਣੇ ਕੁਝ ਸਮੇਂ ਦੇ ਲਈ ਗਾਇਬ ਹੋ ਜਾਂਦਾ ਹੈ। ਤੇ ਨਾਲ ਹੀ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਹੈ ਕਿ ਜਿਹੜੀ ਇਹ ਸਪਰੇ ਹੁੰਦੀ ਹੈ, ਇਸ ਦੇ ਨਾਲ ਮੱਛਰ ਮਰਦਾ ਨਹੀਂ, ਬਲਕਿ ਕੁਝ ਸਮੇਂ ਤੱਕ ਹੀ ਉਹ ਤੁਹਾਡੇ ਤੋਂ ਦੂਰ ਹੋ ਜਾਂਦਾ ਹੈ ਤੇ ਜਦੋਂ ਇਹ ਸਪਰੇਅ ਦਾ ਟਾਈਮ ਖਤਮ ਹੋ ਜਾਂਦਾ ਹੈ ਤਾਂ ਮੱਛਰ ਤੁਹਾਡੇ ਉੱਤੇ ਫਿਰ ਤੋਂ ਅਟੈਕ ਕਰਨ ਦੇ ਲਈ ਤਿਆਰ ਹੁੰਦਾ ਹੈ।
ਜੇਕਰ ਤੁਹਾਡੇ ਅੰਦਰ will power ਹੈ ਤਾਂ ਦੁਨੀਆ ਦੇ ਵਿੱਚ ਤੁਸੀਂ ਕੁਝ ਵੀ ਕਰ ਸਕਦੇ ਹੋ। ਅਜਿਹਾ ਹੀ ਕਰਕੇ ਦਿਖਾਇਆ ਹੈ ਚਾਈਨਾ ਦੇ ਲੀ ਹੁਆ ਨੇ। ਲੀ ਹੁਆ ਨੂੰ ਸਤਾਈ ਸਾਲ ਦੀ ਉਮਰ ਦੇ ਵਿੱਚ ਐਨਕਲੋਜ਼ਿੰਗ ਨਾਮ ਦੀ ਇੱਕ ਬਹੁਤ ਹੀ ਜ਼ਿਆਦਾ ਗੰਭੀਰ ਅਤੇ ਰੇਅਰ ਬਿਮਾਰੀ ਹੋ ਜਾਂਦੀ ਹੈ। ਇਹ ਬਿਮਾਰੀ ਦੇ ਕਾਰਨ ਲੀ ਦਾ ਜਿਹੜਾ ਸਾਰੇ ਦਾ ਸਾਰਾ ਸਰੀਰ ਹੁੰਦਾ ਹੈ, ਉਹ ਮੁੜਨ ਲੱਗ ਜਾਂਦਾ ਹੈ ਤੇ ਚਾਲੀ ਸਾਲ ਦੀ ਉਮਰ ਤੱਕ ਜਾਂਦੇ ਜਾਂਦੇ ਉਸ ਦਾ ਸਾਰਾ ਸਰੀਰ ਹੀ ਮੁੜ ਜਾਂਦਾ ਹੈ। ਇਸ ਤੋਂ ਬਾਅਦ ਸਾਰੀ ਦੁਨੀਆ ਨੇ ਮੰਨ ਲਿਆ ਸੀ ਕਿ ਲੀ ਕਦੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਠੀਕ ਨਹੀਂ ਹੋ ਸਕੇਗਾ, ਪਰ ਲੀ ਦੀ ਮਾਂ ਨੂੰ ਯਕੀਨ ਸੀ ਕਿ ਇੱਕ ਨਾ ਇੱਕ ਦਿਨ ਉਹ ਆਪਣੇ ਪੁੱਤ ਨੂੰ ਜ਼ਰੂਰ ਠੀਕ ਕਰ ਲਵੇਗੀ ਤੇ ਲਗਾਤਾਰ ਲੀ ਦੀ ਮਾਂ ਲੀ ਹੁਆ ਦੇ ਉੱਪਰ ਮਿਹਨਤ ਕਰਦੀ ਰਹੀ, ਉਸ ਨੂੰ ਮਸਾਜ ਦਿੰਦੀ ਰਹੀ ਤੇ ਇਕਤਾਲੀ ਸਾਲ ਦੀ ਉਮਰ ਦੇ ਵਿੱਚ ਜਦੋਂ ਲੀ ਦੀ ਸਰਜਰੀ ਕੀਤੀ ਜਾਂਦੀ ਹੈ ਤਾਂ ਉਹ ਫਿਰ ਤੋਂ ਆਪਣੇ ਪੈਰਾਂ ਦੇ ਉੱਪਰ ਖੜਾ ਹੋ ਜਾਂਦਾ ਹੈ। ਕੁਝ ਸਮਾਂ ਪਹਿਲਾਂ ਹੀ ਚਾਈਨਾ ਦੇ ਵਿੱਚ ਥੰਬਸ ਅਪ ਪੀਣ ਦੇ ਨਾਲ ਦੋ ਲੋਕਾਂ ਦੀ ਮੌਤ ਹੋ ਗਈ ਸੀ। ਇਹ ਗੱਲ ਬਿਲਕੁਲ ਸੱਚ ਹੈ, ਕੋਲਡ ਡਰਿੰਕ ਦੇ ਅੰਦਰ ਅਜਿਹੇ ਕੈਮੀਕਲ ਹੁੰਦੇ ਨੇ ਜਿਹੜੇ ਤੁਹਾਡੇ ਜਾਨ ਲੈ ਸਕਦੇ ਨੇ। ਹਾਲਾਂਕਿ ਇਹ ਦੋ ਲੋਕਾਂ ਦੀ ਮੌਤ ਦਸ ਮਿੰਟਾਂ ਦੇ ਵਿੱਚ ਪੰਦਰਾਂ ਲੀਟਰ ਕੋਲਡ ਡਰਿੰਕ ਪੀਣ ਦੇ ਕਾਰਨ ਹੋਈ ਸੀ, ਪਰ ਇਸ ਦਾ ਮਤਲਬ ਇਹ ਵੀ ਨਹੀਂ ਕਿ ਹੌਲੀ-ਹੌਲੀ ਪੀਣ ਦੇ ਨਾਲ ਤੁਸੀਂ ਇਹਨਾਂ ਦੇ ਅਸਰ ਤੋਂ ਬਚ ਸਕਦੇ ਹੋ। ਇਹ ਘਟਨਾ ਚੀਨ ਦੇ ਵਿੱਚ ਨਹੀਂ ਬਲਕਿ ਇੰਡੀਆ ਦੇ ਵਿੱਚ ਵੀ ਇੱਕ ਵਾਰ ਦੇਖਣ ਨੂੰ ਮਿਲੀ ਸੀ, ਜਦੋਂ ਆਂਧਰਾ ਪ੍ਰਦੇਸ਼ ਦੇ ਵਿੱਚ ਇੱਕ ਥੰਬਸ ਅਪ ਦੀ ਬੋਤਲ ਦੇ ਅੰਦਰੋਂ ਸੱਪ ਨਿਕਲਿਆ ਸੀ। ਇਹਨਾਂ ਕੋਲਡ ਡਰਿੰਕ ਦੇ ਅੰਦਰ ਅਜਿਹੇ ਕਈ ਤੱਤ ਹੁੰਦੇ ਨੇ ਜਿਸ ਦੇ ਨਾਲ ਤੁਹਾਨੂੰ ਕੈਂਸਰ ਅਤੇ ਕਿਡਨੀ ਵਰਗੀਆਂ ਭਿਆਨਕ ਬਿਮਾਰੀਆਂ ਲੱਗਦੀਆਂ ਨੇ। ਸਾਡੀ ਸਾਰਿਆਂ ਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਜਦੋਂ ਵੀ ਅਸੀਂ ਕੋਈ ਜ਼ਰੂਰੀ ਕੰਮ ਕਰ ਰਹੇ ਹੋਈਏ ਤਾਂ ਸਾਡੇ ਰੂਮ ਦੇ ਵਿੱਚ ਪ੍ਰੋਪਰ ਸ਼ਾਂਤੀ ਬਣੀ ਰਹੇ ਤੇ ਸਾਨੂੰ ਕੋਈ ਵੀ ਡਿਸਟਰਬ ਨਾ ਕਰੇ, ਪਰ ਅਸੀਂ ਕਿੰਨਾ ਵੀ ਜ਼ੋਰ ਲਾ ਲਈਏ, ਸਾਡੇ ਕਮਰੇ ਦੇ ਵਿੱਚੋਂ ਕੁਝ ਨਾ ਕੁਝ ਆਵਾਜ਼ਾਂ ਤਾਂ ਜ਼ਰੂਰ ਆਉਂਦੀਆਂ ਰਹਿੰਦੀਆਂ ਨੇ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਦੁਨੀਆ ਦਾ ਸਭ ਤੋਂ ਜ਼ਿਆਦਾ ਸ਼ਾਂਤ ਰੂਮ ਕਿੱਥੇ ਹੈ ਤੇ ਕਿਸ ਤਰ੍ਹਾਂ ਦਾ ਹੋਵੇਗਾ? ਅਮਰੀਕਾ ਦੇ ਵਾਸ਼ਿੰਗਟਨ ਡੀਸੀ ਦੇ ਵਿੱਚ ਮਾਈਕਰੋਸਾਫਟ ਦੇ ਆਫਿਸ ਦੇ ਵਿੱਚ ਦੁਨੀਆ ਦਾ ਸਭ ਤੋਂ ਜ਼ਿਆਦਾ ਸ਼ਾਂਤ ਜਾਂ ਕਹੀਏ ਸਾਇਲੈਂਟ ਰੂਮ ਬਣਿਆ ਹੋਇਆ ਹੈ। ਇਹ ਕਮਰੇ ਨੂੰ ਬਣਾਉਣ ਦੇ ਵਿੱਚ ਲਗਭਗ ਦਸ ਕਰੋੜ ਪੰਜ ਲੱਖ ਦੀ ਲਾਗਤ ਆਈ ਸੀ। ਇਹ ਕਮਰਾ ਇੰਨਾ ਜ਼ਿਆਦਾ ਸ਼ਾਂਤ ਹੈ ਕਿ ਇਸ ਕਮਰੇ ਦੇ ਵਿੱਚ ਜਾ ਕੇ ਤੁਸੀਂ ਆਪਣੇ ਦਿਲ ਦੀ ਹਾਰਟ ਬੀਟ ਤੱਕ ਨੂੰ ਵੀ ਸੁਣ ਸਕਦੇ ਹੋ ਤੇ ਇਹ ਕਮਰੇ ਦੇ ਵਿੱਚ ਅੱਜ ਤੱਕ ਕੋਈ ਵੀ ਇਨਸਾਨ ਪੰਤਾਲੀ ਮਿੰਟ ਤੋਂ ਜ਼ਿਆਦਾ ਨਹੀਂ ਟਿਕ ਸਕਿਆ। ਉਸ ਤੋਂ ਬਾਅਦ ਉਹ ਬਾਹਰ ਨੂੰ ਭੱਜ ਲੈਂਦਾ ਹੈ ਕਿਉਂਕਿ ਇਹ ਇੰਨਾ ਜ਼ਿਆਦਾ ਸਾਇਲੈਂਟ ਰੂਮ ਹੈ। ਇੰਡੀਆ ਦੀ ਰਾਸ਼ਟਰੀ ਮਠਿਆਈ ਜਲੇਬੀ ਬਾਰੇ ਤਾਂ ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਇਹ ਇੱਕ ਅਜਿਹੀ ਮਠਿਆਈ ਹੈ ਜਿਹੜੀ ਤੁਹਾਨੂੰ ਇੰਡੀਆ ਦੇ ਹਰ ਇੱਕ ਗਲੀ ਬਾਜ਼ਾਰ ਦੀ ਨੁੱਕਰ ਦੇ ਉੱਪਰ ਖਾਣ ਨੂੰ ਮਿਲ ਜਾਵੇਗੀ। ਪਰ ਕੀ ਤੁਹਾਨੂੰ ਪਤਾ ਹੈ ਕਿ ਜਿਹੜੀ ਇਹ ਜਲੇਬੀ ਹੈ ਇੰਡੀਆ ਦੀ ਮਠਿਆਈ ਨਹੀਂ ਹੈ? ਇਸ ਦੀ ਉਤਪਤੀ ਇੰਡੀਆ ਦੇ ਵਿੱਚ ਨਹੀਂ ਬਲਕਿ ਦਸਵੀਂ ਸਦੀ ਦੇ ਵਿੱਚ ਪਰਸ਼ੀਆ ਦੇ ਵਿੱਚ ਹੋਈ ਸੀ ਤੇ ਜਦੋਂ ਸਾਰੇ ਦੇਸ਼ਾਂ ਦੇ ਵਿੱਚ ਆਪਸ ਦੇ ਵਿੱਚ ਵਪਾਰ ਸ਼ੁਰੂ ਹੁੰਦਾ ਹੈ ਤਾਂ ਪਰਸ਼ੀਆ ਦੇ ਕੁਝ ਵਪਾਰੀ ਇਹ ਮਠਿਆਈ ਨੂੰ ਵੀ ਆਪਣੇ ਨਾਲ ਜਾਂ ਕਹੀਏ ਇਸ ਜਲੇਬੀ ਨੂੰ ਵੀ ਆਪਣੇ ਨਾਲ ਲੈ ਕੇ ਭਾਰਤ ਆ ਜਾਂਦੇ ਨੇ ਤੇ ਪਰਸ਼ੀਆ ਦੇ ਵਿੱਚ ਇਹ ਮਠਿਆਈ ਨੂੰ ਜੁਬੇਲੀਆ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਸੀ। ਤੇ ਜਦੋਂ ਆਪਸ ਵਿੱਚ ਦੇਸ਼ਾਂ ਦੇ ਵਿੱਚ ਵਪਾਰ ਸ਼ੁਰੂ ਹੁੰਦਾ ਹੈ ਤਾਂ ਵਪਾਰੀ ਜਿਹੜੇ ਪਰਸ਼ੀਆ ਦੇ ਹੁੰਦੇ ਨੇ ਤਾਂ ਇਸ ਜੁਬੇਲੀਆ ਨੂੰ ਲੈ ਕੇ ਇੰਡੀਆ ਆ ਜਾਂਦੇ ਨੇ, ਜਿਹਨੂੰ ਆਪਾਂ ਅੱਜ ਜਲੇਬੀ ਕਹਿੰਦੇ ਹਾਂ, ਤੇ ਇੰਡੀਆ ਦੇ ਵਿੱਚ ਆ ਕੇ ਇਸ ਦਾ ਨਾਮ ਹੋ ਜਾਂਦਾ ਹੈ ਜੀ ਜਲੇਬੀ। ਜੇਕਰ ਤੁਹਾਡੇ ਤੋਂ ਮੈਂ ਅਮਰੀਕਾ ਦੇ ਸਭ ਤੋਂ ਜ਼ਿਆਦਾ ਵਿਵਾਦਾਂ ਦੇ ਵਿੱਚ ਰਹਿਣ ਵਾਲੇ ਰਾਸ਼ਟਰਪਤੀ ਦਾ ਨਾਮ ਪੁੱਛਾਂ ਤਾਂ ਤੁਹਾਡਾ ਵੀ ਜਵਾਬ ਹੋਵੇਗਾ ਡੋਨਲਡ ਟਰੰਪ। ਇਹ ਜਵਾਬ ਬਿਲਕੁਲ ਸਹੀ ਹੈ ਕਿਉਂਕਿ ਇਲੈਕਸ਼ਨ ਜਿੱਤਣ ਤੋਂ ਲੈ ਕੇ ਇਲੈਕਸ਼ਨ ਹਾਰਨ ਤੱਕ ਡੋਨਲਡ ਟਰੰਪ ਹਮੇਸ਼ਾ ਵਿਵਾਦਾਂ ਦੇ ਵਿੱਚ ਰਹੇ ਸਨ ਤੇ ਨਾਲ ਹੀ ਇਹ ਅਮਰੀਕਾ ਦੇ ਇੱਕ ਅਜਿਹੇ ਰਾਸ਼ਟਰਪਤੀ ਨੇ ਜਿਨ੍ਹਾਂ ਦੇ ਉੱਪਰ ਕ੍ਰਿਮੀਨਲ ਚਾਰਜ ਵੀ ਲੱਗੇ ਨੇ। ਡੋਨਲਡ ਟਰੰਪ ਦੇ ਇੱਕ ਅਡਲਟ ਫਿਲਮ ਸਟਾਰ ਦੇ ਨਾਲ ਸੰਬੰਧ ਸਨ ਤੇ ਉਹਨਾਂ ਸੰਬੰਧਾਂ ਨੂੰ ਲੁਕਾਉਣ ਦੇ ਲਈ ਇਸ ਨੇ ਕਾਫੀ ਜ਼ਿਆਦਾ ਮੋਟੀ ਡੋਨਲਡ ਟਰੰਪ ਨੇ ਰਕਮ ਦਿੱਤੀ ਸੀ ਅਡਲਟ ਫਿਲਮ ਸਟਾਰ ਨੂੰ, ਪਰ ਉਸ ਫਿਲਮ ਸਟਾਰ ਨੇ ਮੋਟੀ ਕਮਾਈ ਲੈਣ ਤੋਂ ਬਾਅਦ ਵੀ ਆਪਣੇ ਜਿਹੜੇ ਡੋਨਲਡ ਟਰੰਪ ਦੇ ਨਾਲ ਸੰਬੰਧ ਸਨ ਉਹਨਾਂ ਨੂੰ ਪਬਲਿਕ ਕਰ ਦਿੱਤਾ ਸੀ ਤੇ ਜਿਸ ਤੋਂ ਬਾਅਦ ਡੋਨਲਡ ਟਰੰਪ ਦੇ ਉੱਪਰ ਕੇਸ ਵੀ ਚਾਰਜ ਹੋ ਗਿਆ ਸੀ।
ਨਹਾਉਣਾ ਸਾਡੀ ਸਿਹਤ ਦੇ ਲਈ ਕਾਫੀ ਜ਼ਿਆਦਾ ਵਧੀਆ ਹੁੰਦਾ ਹੈ, ਪਰ ਬਾਰ-ਬਾਰ ਨਹਾਉਣ ਦੇ ਨਾਲ ਸਾਡੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਬੁਰਾ ਅਸਰ ਪੈਂਦਾ ਹੈ, ਕਿਉਂਕਿ ਸਾਡੀ ਬਾਡੀ ਦੇ ਉੱਪਰ ਚੰਗੇ ਅਤੇ ਮਾੜੇ ਦੋਨੇ ਤਰ੍ਹਾਂ ਦੇ ਬੈਕਟੀਰੀਆ ਹੁੰਦੇ ਨੇ ਤੇ ਇੱਕ ਵਾਰ ਨਹਾਉਣ ਦੇ ਨਾਲ ਜਿਹੜੇ ਸਾਡੇ ਸਰੀਰ ਦੇ ਉੱਪਰ ਬੈਡ ਬੈਕਟੀਰੀਆ ਹੁੰਦੇ ਨੇ, ਉਹ ਹਟ ਜਾਂਦੇ ਨੇ, ਪਰ ਬਾਰ-ਬਾਰ ਨਹਾਉਣ ਨਾਲ ਸਾਡੇ ਸਰੀਰ ਦੇ ਉੱਪਰ ਜਿਹੜੇ ਚੰਗੇ ਬੈਕਟੀਰੀਆ ਹੁੰਦੇ ਨੇ, ਜਿਹੜੇ ਬਿਮਾਰੀਆਂ ਨਾਲ ਲੜਨ ਵਾਲੇ ਬੈਕਟੀਰੀਆ ਹੁੰਦੇ ਨੇ, ਉਹ ਵੀ ਹਟ ਜਾਂਦੇ ਨੇ। ਤੇ ਬਾਰ-ਬਾਰ ਨਹਾਉਣ ਵਾਲੇ ਲੋਕਾਂ ਨੂੰ ਤੁਸੀਂ ਧਿਆਨ ਨਾਲ ਕਦੇ ਵੀ ਦੇਖਣਾ, ਸਕਿਨ ਇਨਫੈਕਸ਼ਨ ਦੀ ਪ੍ਰੋਬਲਮ ਜ਼ਰੂਰ ਹੁੰਦੀ ਹੈ। ਇਸ ਕਰਕੇ ਚੌਵੀ ਘੰਟਿਆਂ ਦੇ ਵਿੱਚ ਸਿਰਫ ਇੱਕ ਵਾਰ ਨਹਾਉਣ ਨੂੰ ਹੀ ਸਹੀ ਮੰਨਿਆ ਜਾਂਦਾ ਹੈ। ਇਹ ਗੱਲ ਟੁੱਥਬ੍ਰਸ਼ ਦੇ ਉੱਪਰ ਵੀ ਲਾਗੂ ਹੁੰਦੀ ਹੈ, ਉਸ ਨੂੰ ਵੀ ਇੱਕ ਦਿਨ ਦੇ ਵਿੱਚ ਦੋ ਵਾਰ ਤੋਂ ਜ਼ਿਆਦਾ ਨਹੀਂ ਕਰਨਾ ਚਾਹੀਦਾ। ਜੇਕਰ ਤੁਸੀਂ ਟੁੱਥਬ੍ਰਸ਼ ਨੂੰ ਵੀ ਦਿਨ ਦੇ ਵਿੱਚ ਦੋ ਤੋਂ ਜ਼ਿਆਦਾ ਵਾਰ ਕਰੋਗੇ, ਤਾਂ ਇਸ ਦੇ ਨਾਲ ਸਾਡੇ ਮੂੰਹ ਦੇ ਵਿੱਚ ਜਿਹੜੇ ਗੁੱਡ ਬੈਕਟੀਰੀਆ ਹੁੰਦੇ ਨੇ, ਉਹ ਵੀ ਮਰ ਜਾਂਦੇ ਨੇ ਤੇ ਨਾਲ ਹੀ ਸਾਡੀ ਜਿਹੜੀ ਜੀਭ ਦੇ ਟੇਸਟ ਬਡਸ ਹੁੰਦੇ ਨੇ, ਉਹ ਵੀ ਖਰਾਬ ਹੋਣ ਲੱਗ ਜਾਂਦੇ ਨੇ। ਇਸ ਕਰਕੇ ਚੌਵੀ ਘੰਟਿਆਂ ਦੇ ਵਿੱਚ ਸਿਰਫ ਦੋ ਵਾਰ ਹੀ ਬ੍ਰਸ਼ ਨੂੰ ਕਰਨਾ ਚਾਹੀਦਾ ਹੈ। ਇਹ ਹੈ ਜੀ ਤੇਈ ਸਾਲਾਂ ਦੀ ਮਾਡਲ ਅਲੀਸਾ ਅਮੇਰਾ। ਇਸ ਨੇ ਖੁਦ ਨੂੰ ਬਾਰਬੀ ਡੋਲ ਦਿਖਾਉਣ ਦੇ ਲਈ ਆਪਣੇ ਉੱਪਰ ਤਕਰੀਬਨ ਨੱਬੇ ਲੱਖ ਰੁਪਏ ਖਰਚ ਕਰ ਦਿੱਤੇ ਨੇ। ਅਲੀਸਾ ਕਹਿੰਦੀ ਹੈ ਕਿ ਉਹ ਇੱਕ ਅਜਿਹੇ ਮਿਸ਼ਨ ਦੇ ਉੱਪਰ ਹੈ ਕਿ ਜਿਸ ਦੇ ਵਿੱਚ ਉਹ ਦੁਨੀਆ ਦੀ ਸਭ ਤੋਂ ਜ਼ਿਆਦਾ ਪਲਾਸਟਿਕ ਸਰਜਰੀ ਕਰਾਉਣ ਵਾਲੀ ਔਰਤ ਬਣਨਾ ਚਾਹੁੰਦੀ ਹੈ। ਅਲੀਸਾ ਨੇ ਆਪਣੀਆਂ ਅੱਖਾਂ, ਗੱਲ੍ਹਾਂ, ਲਿਪਸ ਤੇ ਬਹੁਤ ਜ਼ਿਆਦਾ ਪਲਾਸਟਿਕ ਸਰਜਰੀਆਂ ਕਰਵਾਈਆਂ ਨੇ ਤੇ ਇੰਨੀਆਂ ਜ਼ਿਆਦਾ ਸਰਜਰੀਆਂ ਕਰਵਾਉਣ ਦੇ ਨਾਲ ਜਿਹੜੀ ਇਸ ਦੀ ਓਰੀਜਨਲ ਲੁੱਕ ਹੈ, ਹੁਣ ਬਿਲਕੁਲ ਬਦਲ ਚੁੱਕੀ ਹੈ। ਇਹ ਸੀ ਜੀ ਜਿਸ ਦੁਨੀਆ ਦੇ ਵਿੱਚ ਆਪਾਂ ਰਹਿੰਦੇ ਹਾਂ, ਉਸ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ Jot Tv ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ।